जो दो दिन के अ, पंजाब दौरे में आज पटियाला आ रहे हैं, तो दूसरी तरफ भगवंत मान है, वो जालंधर आ रहे हैं अपने उम्मीदवार के हक में चुनाव प्रचार करने के लिए, कैसे देखते हैं?
ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਪ੍ਰਾਈਮ ਮਿਨਿਸਟਰ ਹੈ, ਇੱਥੇ ਆ ਰਹੇ ਹੈ, ਦਸ ਸਾਲ ਉਹ ਮੁੱਖ ਪ੍ਰਧਾਨ ਮੰਤਰੀ ਰਹੇ ਹੈ। ਕਿਰਪਾ ਕਰਕੇ ਦੱਸਣ ਕਿ ਦਸ ਸਾਲਾਂ ਦੇ ਵਿੱਚ ਪੰਜਾਬ ਨੂੰ ਕਿਆ ਦਿੱਤਾ, ਜਲੰਧਰ ਨੂੰ ਕਿਆ ਦਿੱਤਾ। ਜੇ ਕੁਝ ਦਿੱਤਾ ਤਾਂ ਉਹ ਅਨਾਉਂਸ ਕਰਨ। ਅੱਜ ਤੱਕ ਪੂਰਾ ਅਣਗੌਲਿਆ ਕੀਤਾ ਇਹਨਾਂ ਨੇ। ਸਾਡੀ ਕਿਸਾਨੀ ਨੂੰ ਇਹਨਾਂ ਨੇ ਬਰਦ- ਬਰਬਾਦ ਕਰਨ ਦਾ ਤਹੱਈਆ ਕੀਤਾ ਹੋਇਆ। ਅਸਲ ਦੇ ਵਿੱਚ ਕਿਸਾਨੀ ਨੂੰ ਬਰਬਾਦ ਕਰਕੇ ਇਹ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ।
सुरक्षा को लेकर गुजरात से पुलिस मंगवाई गई, दिल्ली से पुलिस मंगवाई गई है, तो कहीं ना कहीं इस पंजाब स- अ, स- अ, जो पंजाब पुलिस है उस पर सवालिया निशान खड़ा हो रहा
ਦੇਖੋ, ਪ੍ਰਧਾਨ ਮੰਤਰੀ ਜੀ ਨੂੰ ਤਾਂ ਚਲੋ ਵਿਸ਼ਵਾਸ ਨਹੀਂ ਹੈ ਪੰਜਾਬ ਪੁਲਿਸ ਤੇ ਜਾਂ ਉਹ ਉਹਨਾਂ ਦੀ ਸਿਕਿਉਰਿਟੀ ਬਾਹਰੋਂ ਆਈ ਹੈ, ਲੇਕਿਨ ਭਗਵੰਤ ਮਾਨ ਜੀ ਅੱਜ ਜਲੰਧਰ ਆ ਰਹੇ, ਜਲੰਧਰ ਸ਼ਹਿਰ ਨੂੰ ਪੂਰਾ ਛਾਉਣੀ 'ਚ ਤਬਦੀਲ ਕਰ ਲਿਆ। ਕਿਆ ਖਤਰਾ ਹੈ ਭਗਵੰਤ ਮਾਨ ਨੂੰ ਜਲੰਧਰ ਦੇ ਲੋਕਾਂ ਤੋਂ? ਕਿਆ ਪਹਿਲਾਂ ਉਹ ਕਹਿੰਦਾ ਸੀ ਕਿ ਮੈਨੂੰ ਵੀਆਈਪੀ ਕਲਚਰ ਦੀ ਨਹੀਂ ਲੋੜ, ਮੈਨੂੰ ਸਿਕਿਉਰਿਟੀ ਦੀ ਨਹੀਂ ਲੋੜ। ਅੱਜ ਚੱਪੇ ਚੱਪੇ ਤੇ ਪੁਲਿਸ ਖੜੀ ਹੈ, ਅੱਜ ਸਿਵਲ ਵਰਦੀ ਦੇ ਵਿੱਚ ਪੁਲਿਸ ਉਹਨਾਂ ਦਾ ਰੋਡ ਸ਼ੋਅ ਕਰਾ ਰਹੀ ਹੈ। ਕਿਆ ਖਤਰਾ ਹੈ ਇਹਨੂੰ, ਮੈਂ ਪੁੱਛਣਾ ਚਾਹੁੰਦਾ।
है। ਕਿਸਾਨ किस
ਭਗਵੰਤ ਮਾਨ ਦੀ ਘਰ ਵਾਲੀ ਕਹਿ ਰਹੀ ਹੈ ਕਿ ਇਲੈਕਸ਼ਨ ਹੋ ਲੈਣ ਦਿਓ, ਅਸੀਂ ਹਜ਼ਾਰ ਹਜ਼ਾਰ ਰੁਪਏ ਜਿਹੜਾ ਅਨਾਉਂਸ ਕਰ
नीचे करिए,
ਕਿਹਦੀ ਘਰ ਵਾਲੀ ਕਹਿੰਦੇ?
ਭਗਵੰਤ ਮਾਨ ਦੀ ਘਰ ਡਾਕਟਰ ਗੁਰਪ੍ਰੀਤ ਕੌਰ ਸੰਗਰੂਰ ਚ।
नीचे रखो थोड़ा माइक।
ਹੁਣ ਭਗਵੰਤ ਮਾਨ ਦੀ ਜਿਹੜੀ ਪਤਨੀ ਹੈ, ਉਹ ਪ੍ਰਧਾਨ ਮੰਤਰੀ, ਮੁੱਖ ਮੰਤਰੀ ਐਲਾਨ ਕਰੇਗੀ ਕਿ ਮੈਂ ਹਜ਼ਾਰ ਹਜ਼ਾਰ ਰੁਪਇਆ ਦੇ ਦੂੰਗੀ। ਉਹ ਆਪਣੇ ਪਤੀ ਨੂੰ ਪੁੱਛੇ ਕਿ ਤੈਂ ਬੀਬੀਆਂ ਦੇ ਨਾਲ ਕਿਉਂ ਧੋਖਾ ਕੀਤਾ, ਸਵਾ ਦੋ ਸਾਲ ਹੋ ਗਏ ਆ, ਤੈਂ ਪੰਜੀ ਨਹੀਂ ਦਿੱਤੀ। ਉਹ ਭਗਵੰਤ ਮਾਨ ਤੋਂ ਜਵਾਬ ਲਵੇ।
स- किसानों किसानों द्वारा जो प्रधानमंत्री के विरोध के लिए अ, उनका विरोध करने के लिए जो सुरक्षा के इंतजाम को लेकर रोका जा रहा है उनको, मतलब उन तक पहुंचा नहीं जा रहा है।
ਸਰ, ਕਿਸਾਨਾਂ ਨੂੰ ਰੋਕਿਆ ਗਿਆ ਪਟਿਆਲੇ ਜਿਹੜਾ ਪਿੱਛੇ।
ਦੇਖੋ ਜੀ, ਬੀਜੇਪੀ ਨੇ ਕਿਸਾਨਾਂ ਨੂੰ ਲਗਾਤਾਰ ਦੋ ਸਾਲ ਕੁੱਟਿਆ। ਜਿਹੜਾ ਬੰਦਾ ਹੁਣ ਕਿਸਾਨ ਸਾਡੇ ਅਣਖੀ ਹੈ, ਅਣਖੀਲੇ ਯੋਧੇ ਹੈ, ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ, ਕਿਆ ਸਾਨੂੰ ਪ੍ਰੋਟੈਸਟ ਕਰਨ ਦਾ ਵੀ ਹੱਕ ਨਹੀਂ ਹੈ? ਕਰ ਰਹੇ ਹਾਂ ਅਸੀਂ ਪ੍ਰੋਟੈਸਟ।
Thank you, thank you.
जो दो दिन के अ, पंजाब दौरे में आज पटियाला आ रहे हैं, तो दूसरी तरफ भगवंत मान है, वो जालंधर आ रहे हैं अपने उम्मीदवार के हक में चुनाव प्रचार करने के लिए, कैसे देखते हैं?
ਮੈਂ ਮੋਦੀ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਉਹ ਪ੍ਰਾਈਮ ਮਿਨਿਸਟਰ ਹੈ, ਇੱਥੇ ਆ ਰਹੇ ਹੈ, ਦਸ ਸਾਲ ਉਹ ਮੁੱਖ ਪ੍ਰਧਾਨ ਮੰਤਰੀ ਰਹੇ ਹੈ। ਕਿਰਪਾ ਕਰਕੇ ਦੱਸਣ ਕਿ ਦਸ ਸਾਲਾਂ ਦੇ ਵਿੱਚ ਪੰਜਾਬ ਨੂੰ ਕਿਆ ਦਿੱਤਾ, ਜਲੰਧਰ ਨੂੰ ਕਿਆ ਦਿੱਤਾ। ਜੇ ਕੁਝ ਦਿੱਤਾ ਤਾਂ ਉਹ ਅਨਾਉਂਸ ਕਰਨ। ਅੱਜ ਤੱਕ ਪੂਰਾ ਅਣਗੌਲਿਆ ਕੀਤਾ ਇਹਨਾਂ ਨੇ। ਸਾਡੀ ਕਿਸਾਨੀ ਨੂੰ ਇਹਨਾਂ ਨੇ ਬਰਦ- ਬਰਬਾਦ ਕਰਨ ਦਾ ਤਹੱਈਆ ਕੀਤਾ ਹੋਇਆ। ਅਸਲ ਦੇ ਵਿੱਚ ਕਿਸਾਨੀ ਨੂੰ ਬਰਬਾਦ ਕਰਕੇ ਇਹ ਪੰਜਾਬ ਨੂੰ ਬਰਬਾਦ ਕਰਨਾ ਚਾਹੁੰਦੇ ਆ।
सुरक्षा को लेकर गुजरात से पुलिस मंगवाई गई, दिल्ली से पुलिस मंगवाई गई है, तो कहीं ना कहीं इस पंजाब स- अ, स- अ, जो पंजाब पुलिस है उस पर सवालिया निशान खड़ा हो रहा है।
ਦੇਖੋ, ਪ੍ਰਧਾਨ ਮੰਤਰੀ ਜੀ ਨੂੰ ਤਾਂ ਚਲੋ ਵਿਸ਼ਵਾਸ ਨਹੀਂ ਹੈ ਪੰਜਾਬ ਪੁਲਿਸ ਤੇ ਜਾਂ ਉਹ ਉਹਨਾਂ ਦੀ ਸਿਕਿਉਰਿਟੀ ਬਾਹਰੋਂ ਆਈ ਹੈ, ਲੇਕਿਨ ਭਗਵੰਤ ਮਾਨ ਜੀ ਅੱਜ ਜਲੰਧਰ ਆ ਰਹੇ, ਜਲੰਧਰ ਸ਼ਹਿਰ ਨੂੰ ਪੂਰਾ ਛਾਉਣੀ 'ਚ ਤਬਦੀਲ ਕਰ ਲਿਆ। ਕਿਆ ਖਤਰਾ ਹੈ ਭਗਵੰਤ ਮਾਨ ਨੂੰ ਜਲੰਧਰ ਦੇ ਲੋਕਾਂ ਤੋਂ? ਕਿਆ ਪਹਿਲਾਂ ਉਹ ਕਹਿੰਦਾ ਸੀ ਕਿ ਮੈਨੂੰ ਵੀਆਈਪੀ ਕਲਚਰ ਦੀ ਨਹੀਂ ਲੋੜ, ਮੈਨੂੰ ਸਿਕਿਉਰਿਟੀ ਦੀ ਨਹੀਂ ਲੋੜ। ਅੱਜ ਚੱਪੇ ਚੱਪੇ ਤੇ ਪੁਲਿਸ ਖੜੀ ਹੈ, ਅੱਜ ਸਿਵਲ ਵਰਦੀ ਦੇ ਵਿੱਚ ਪੁਲਿਸ ਉਹਨਾਂ ਦਾ ਰੋਡ ਸ਼ੋਅ ਕਰਾ ਰਹੀ ਹੈ। ਕਿਆ ਖਤਰਾ ਹੈ ਇਹਨੂੰ, ਮੈਂ ਪੁੱਛਣਾ ਚਾਹੁੰਦਾ।
ਭਗਵੰਤ ਮਾਨ ਦੀ ਘਰ ਵਾਲੀ ਕਹਿ ਰਹੀ ਹੈ ਕਿ ਇਲੈਕਸ਼ਨ ਹੋ ਲੈਣ ਦਿਓ, ਅਸੀਂ ਹਜ਼ਾਰ ਹਜ਼ਾਰ ਰੁਪਏ ਜਿਹੜਾ
नीचे करिए।
ਕਿਹਦੀ ਘਰ ਵਾਲੀ ਕਹਿੰਦੇ?
ਭਗਵੰਤ ਮਾਨ ਦੀ ਘਰ ਡਾਕਟਰ ਗੁਰਪ੍ਰੀਤ ਕੌਰ।
ਹੁਣ ਭਗਵੰਤ ਮਾਨ ਦੀ ਜਿਹੜੀ ਪਤਨੀ ਹੈ, ਉਹ ਪ੍ਰਧਾਨ ਮੰਤਰੀ, ਮੁੱਖ ਮੰਤਰੀ ਐਲਾਨ ਕਰੇਗੀ ਕਿ ਮੈਂ ਹਜ਼ਾਰ ਹਜ਼ਾਰ ਰੁਪਇਆ ਦੇ ਦੂੰਗੀ। ਉਹ ਆਪਣੇ ਪਤੀ ਨੂੰ ਪੁੱਛੇ ਕਿ ਤੈਂ ਬੀਬੀਆਂ ਦੇ ਨਾਲ ਕਿਉਂ ਧੋਖਾ ਕੀਤਾ, ਸਵਾ ਦੋ ਸਾਲ ਹੋ ਗਏ ਆ, ਤੈਂ ਪੰਜੀ ਨਹੀਂ ਦਿੱਤੀ। ਉਹ ਭਗਵੰਤ ਮਾਨ ਤੋਂ ਜਵਾਬ ਲਵੇ।
स- किसानों किसानों द्वारा जो प्रधानमंत्री के विरोध के लिए, अ, उनका विरोध करने के लिए जो सुरक्षा के इंतजाम को लेकर रोका जा रहा है उनको, मतलब उन तक पहुंचा नहीं जा रहा है।
ਕਿਸਾਨਾਂ ਨੂੰ ਰੋਕਿਆ ਗਿਆ ਪਟਿਆਲੇ ਜਿਹੜਾ ਪਿੱਛੇ।
ਦੇਖੋ ਜੀ, ਬੀਜੇਪੀ ਨੇ ਕਿਸਾਨਾਂ ਨੂੰ ਲਗਾਤਾਰ ਦੋ ਸਾਲ ਕੁੱਟਿਆ। ਜਿਹੜਾ ਬੰਦਾ ਹੁਣ ਕਿਸਾਨ ਸਾਡੇ ਅਣਖੀ ਹੈ, ਅਣਖੀਲੇ ਯੋਧੇ ਹੈ, ਸਾਢੇ ਸੱਤ ਸੌ ਕਿਸਾਨ ਸਾਡਾ ਸ਼ਹੀਦ ਹੋਇਆ, ਕਿਆ ਸਾਨੂੰ ਪ੍ਰੋਟੈਸਟ ਕਰਨ ਦਾ ਵੀ ਹੱਕ ਨਹੀਂ ਹੈ? ਕਰ ਰਹੇ ਹਾਂ ਅਸੀਂ ਪ੍ਰੋਟੈਸਟ।
Thank you, thank you.